ਹਾਲੇਲੂਇਆ। ਸੋ ਪਰਮੇਸ਼ਰ ਦੇ ਪ੍ਰੇਮੀਓ, ਅੱਜ ਦੇ ਪ੍ਰਚਾਰ ਦਾ ਟੌਪਿਕ ਹੈ, ਤੁਹਾਡਾ ਯਹੋਵਾ ਪਰਮੇਸ਼ਵਰ ਅੱਗ ਦਾ ਪਰਮੇਸ਼ਵਰ ਹੈ। ਤੁਹਾਡਾ ਪਰਮੇਸ਼ਵਰ ਕਿਹੜਾ ਪਰਮੇਸ਼ਵਰ ਹੈ? ਤੁਹਾਡਾ ਯਹੋਵਾ ਪਰਮੇਸ਼ਵਰ ਅੱਗ ਦਾ ਪਰਮੇਸ਼ਵਰ ਹੈ। ਪ੍ਰਚਾਰ ਦਾ ਟੌਪਿਕ ਹੈ, ਆਓ ਤੁਸੀਂ ਮੇਰੇ ਨਾਲ ਪੜ੍ਹ ਸਕਦੇ ਹੋ ਪਰਮੇਸ਼ਰ ਦੇ ਪਾਕ ਕਲਾਮ ਨੂੰ, ਕੂਚ 3 ਅਧਿਆਇ ਉਹਦੀ 2 ਆਇਤ ਨੂੰ।
ਤਾਂ ਯਹੋਵਾ ਦੇ ਦੂਤ ਨੇ ਇੱਕ ਝਾੜੀ ਵਿੱਚੋਂ ਅੱਗ ਦੀ ਲਾਟ ਵਿੱਚ ਉਸ ਨੂੰ ਦਰਸ਼ਨ ਦਿੱਤਾ। ਜਾਂ ਉਸ ਨੇ ਡਿੱਠਾ ਤਾਂ ਵੇਖੋ, ਉਹ ਝਾੜੀ ਅੱਗ ਵਿੱਚ।
ਪਰਮੇਸ਼ਰ ਦੇ ਮੁਬਾਰਕ ਲੋਕੋ, ਇਸ ਜਗ੍ਹਾ ਤੇ ਪਰਮੇਸ਼ਰ ਦਾ ਇੱਕ ਬੰਦਾ ਹੈ ਅਤੇ ਉਹ ਆਪਣਾ ਕੋਈ ਕੰਮਕਾਰ ਕਰਦਾ ਪਿਆ ਹੈ। ਉਹ ਆਪਣੀ ਮਸਤੀ ਦੇ ਵਿੱਚ ਹੈ। ਉਹ ਆਪਣੇ ਤਰੀਕੇ ਦੇ ਨਾਲ ਦੁਨੀਆਦਾਰੀ ਦੇ ਵਿੱਚ ਰਹਿ ਰਿਹਾ ਹੈ, ਆਪਣੇ ਤਰੀਕੇ ਦੇ ਨਾਲ ਸੋਚਦਾ ਹੈ, ਆਪਣੇ ਤਰੀਕੇ ਦੇ ਨਾਲ ਖਾਂਦਾ ਪੀਂਦਾ ਹੈ। ਉਹਨੂੰ ਦੁਨੀਆਦਾਰੀ ਦੇ ਨਾਲ ਕੋਈ ਮਤਲਬ ਨਹੀਂ ਹੈ। ਤੁਹਾਡੇ ਵਿੱਚੋਂ ਵੀ ਕੁਝ ਇਹੋ ਜਿਹੇ ਜਣੇ ਹੋਣੇ ਨੇ ਜਿਨ੍ਹਾਂ ਨੂੰ ਸਿਰਫ ਆਪਣੇ ਆਪ ਨਾਲ ਮਤਲਬ ਹੈ। ਉਹਨਾਂ ਨੂੰ ਕੋਈ ਪਤਾ ਨਹੀਂ ਦੁਨੀਆ ਕਿੱਥੇ ਵੱਸਦੀ ਪਈ ਹੈ। ਉਹਨਾਂ ਦੇ ਸੁਪਨੇ ਵੀ ਬੜੇ ਛੋਟੇ ਜਿਹੇ ਹੋਣੇ ਨੇ, ਪਰ ਇਸ ਜਗ੍ਹਾ ਤੇ ਜਿਹੜਾ ਇਹ ਬੰਦਾ ਹੈ, ਇੱਕ ਚੀਜ਼ ਨੂੰ ਵੇਖਦਾ ਹੈ, ਅੱਗ ਦੇ ਵਿੱਚੋਂ ਪਰਮੇਸ਼ਰ ਨੂੰ ਵੇਖਦਾ ਹੈ। ਕਿਹਦੇ ਵਿੱਚੋਂ? ਕਿਹਦੇ ਵਿੱਚੋਂ? ਕਹਿੰਦਾ ਇੱਕ ਝਾੜੀ ਬਲ ਰਹੀ ਸੀ, ਉਹਦੇ ਵਿੱਚੋਂ ਇਹਨੂੰ ਦਰਸ਼ਨ ਹੋਇਆ ਹੈ। ਇੱਕ ਸਵਰਗਦੂਤ ਉਹ ਝਾੜੀ ਦੇ ਵਿੱਚੋਂ ਬੋਲਿਆ ਹੈ, ਉਹ ਝਾੜੀ ਦੇ ਵਿੱਚੋਂ ਆਵਾਜ਼ ਆਈ ਹੈ, ਉਹ ਝਾੜੀ ਦੇ ਵਿੱਚੋਂ ਦਰਸ਼ਨ ਹੋਇਆ ਹੈ ਕਿ ਉਹ ਪਰਮੇਸ਼ਵਰ ਅੱਗ ਦਾ ਪਰਮੇਸ਼ਵਰ ਹੈ। ਕਿਹੜਾ ਪਰਮੇਸ਼ਵਰ? ਅੱਗ ਦਾ ਪਰਮੇਸ਼ਵਰ ਰਹਿੰਦਾ ਕਿੱਥੇ? ਅੱਗ 'ਚ। ਅੱਗ ਦਾ ਪਰਮੇਸ਼ਵਰ ਕਿੱਥੇ ਰਹਿੰਦਾ?
ਅੱਗ 'ਚ।
ਅੱਗ 'ਚ। ਇਹਨੂੰ ਦਰਸ਼ਨ ਕਿੱਥੋਂ ਹੋਇਆ ਹੈ? ਅੱਗ ਦੇ ਵਿੱਚੋਂ। ਜੇ ਉਹ ਅੱਗ ਦਾ ਪਰਮੇਸ਼ਵਰ ਹੈ ਤੇ ਦਰਸ਼ਨ ਕਿੱਥੋਂ ਹੋ ਗਿਆ ਉਹਨੂੰ? ਅੱਗ 'ਚ। ਇਹ ਫੁੱਲਾਂ ਦੇ ਵਿੱਚ ਨਹੀਂ ਰਹਿੰਦਾ। ਇਹ ਜਿਹੜਾ ਬਾਜ਼ਾਰਾਂ ਦੇ ਵਿੱਚ ਨਹੀਂ ਰਹਿੰਦਾ। ਇਹ ਸੋਹਣੀਆਂ ਸੋਹਣੀਆਂ ਚੀਜ਼ਾਂ ਦੇ ਵਿੱਚ ਨਹੀਂ ਰਹਿੰਦਾ। ਇਹ ਕਿੱਥੇ ਰਹਿ ਰਿਹਾ ਜੀ?
ਅੱਗ 'ਚ।
ਅੱਗ ਦੇ ਵਿੱਚ। ਅੱਜ ਇਹ ਪਰਮੇਸ਼ਵਰ ਇਹਨੂੰ ਦਿਸਿਆ ਅੱਗ ਦੇ ਵਿੱਚੋਂ। ਅਸੀਂ ਆਪਦੇ ਪਰਮੇਸ਼ਰ ਨੂੰ ਵੇਖਦੇ ਹਾਂ, ਲੱਭਣ ਦੀ ਕੋਸ਼ਿਸ਼ ਕਰਦੇ ਹਾਂ ਫੇਸਬੁੱਕ ਦੇ ਵਿੱਚੋਂ। ਅਸੀਂ ਆਪਣੇ ਪਰਮੇਸ਼ਰ ਨੂੰ ਲੱਭਣ ਦੀ ਕੋਸ਼ਿਸ਼ ਕਰਦੇ ਹਾਂ ਇੰਸਟਾਗ੍ਰਾਮ ਦੇ ਵਿੱਚੋਂ। ਅਸੀਂ ਆਪਣੇ ਪਰਮੇਸ਼ਰ ਨੂੰ ਲੱਭਣ ਦੀ ਕੋਸ਼ਿਸ਼ ਕਰਦੇ ਹਾਂ ਰੀਲਾਂ ਦੇ ਵਿੱਚੋਂ। ਅਸੀਂ ਆਪਣੇ ਪਰਮੇਸ਼ਰ ਨੂੰ ਲੱਭਣ ਦੀ ਕੋਸ਼ਿਸ਼ ਕਰਦੇ ਹਾਂ WhatsApp ਤੇ। ਬਸ ਅੱਧਾ ਘੰਟਾ ਦੁਆ ਕੀਤੀ, ਸਾਰਾ ਦਿਨ ਫੇਸਬੁੱਕ ਚਲਾ ਲਓ, WhatsApp ਚਲਾ ਲਓ, ਰੀਲਾਂ ਵੇਖ ਲਵੋ, ਤੇ ਤੁਹਾਨੂੰ ਲੱਗਦਾ ਹੈ ਕਿ ਤੁਹਾਡੀ ਮੁਲਾਕਾਤ ਰੱਬ ਨਾਲ ਹੋ ਗਈ। ਨਹੀਂ, ਤੁਹਾਡਾ ਪਰਮੇਸ਼ਰ ਕਿੱਥੇ ਰਹਿੰਦਾ?
ਅੱਗ ਦੇ ਵਿੱਚ।
ਅੱਗ ਦੇ ਵਿੱਚ। ਉਹਨੂੰ ਅੱਗ ਵਾਲੇ ਲੋਕ ਪਸੰਦ ਨੇ।
ਪਰਮੇਸ਼ਵਰ ਸੁਸਤ ਲੋਕਾਂ ਦਾ ਪਰਮੇਸ਼ਵਰ ਨਹੀਂ ਏ। ਪਰਮੇਸ਼ਵਰ ਢਿੱਲੇ ਲੋਕਾਂ ਦਾ ਪਰਮੇਸ਼ਵਰ ਨਹੀਂ ਏ। ਪਰਮੇਸ਼ਵਰ ਉਹ ਜਿਹੜੇ ਜਕੜੇ ਜਿਹੇ ਲੋਕ ਹੁੰਦੇ ਨੇ, ਬਸ ਆਪਦੀ ਮਰਜ਼ੀ ਨਾਲ ਹੱਸ ਲਿਆ, ਆਪਦੀ ਮਰਜ਼ੀ ਨਾਲ ਰੋ ਲਿਆ, ਇਹੋ ਜਿਹੇ ਲੋਕਾਂ ਨੂੰ ਪਰਮੇਸ਼ਵਰ ਪਸੰਦ ਨਹੀਂ ਕਰਦਾ, ਕਿਉਂਕਿ ਉਹ ਕਿਹੜਾ ਪਰਮੇਸ਼ਵਰ ਏ?
ਅੱਗ ਵਾਲਾ ਪਰਮੇਸ਼ਰ।
ਅੱਗ ਦਾ ਪਰਮੇਸ਼ਰ। ਅੱਗ ਚਾਹੀਦੀ ਏ ਪਰਮੇਸ਼ਵਰ ਨੂੰ। ਤੁਹਾਡੇ ਅੰਦਰ ਅੱਗ ਨਹੀਂ ਏ, ਅੱਗ ਪੈਦਾ ਕਰਨ ਦੀ ਕੋਸ਼ਿਸ਼ ਕਰੋ। ਪਰਮੇਸ਼ਰ ਨਾਲ ਗੱਲ ਕਰਨਾ ਚਾਹੁੰਦੇ ਹੋ, ਅੱਗ ਪੈਦਾ ਕਰੋ ਆਪਣੇ ਅੰਦਰ। ਪਰਮੇਸ਼ਰ ਨੂੰ ਵੇਖਣਾ ਚਾਹੁੰਦੇ ਹੋ, ਅੱਗ ਪੈਦਾ ਕਰੋ ਆਪਣੇ ਅੰਦਰ। ਪਰਮੇਸ਼ਰ ਦੀਆਂ ਗੱਲਾਂ ਸੁਣਨੀਆਂ ਨੇ ਤੇ ਅੱਗ ਪੈਦਾ ਕਰੋ। ਇੱਥੇ ਆਏ, ਚਾਰ ਪੰਜ ਵਾਸੀਆਂ ਲਈਆਂ, ਇੱਕ ਵਾਰ ਹਾਲੇਲੂਇਆ ਬੋਲਿਆ ਤੇ ਘਰੋਂ ਘਰੀ ਗਏ ਚਲੇ। ਇਹੋ ਜਿਹੇ ਲੋਕਾਂ ਨੂੰ ਪਰਮੇਸ਼ਰ ਪਸੰਦ ਨਹੀਂ ਕਰਦਾ। ਉਹ ਅੱਗ ਨਾਲ ਭਰੇ ਲੋਕਾਂ ਨੂੰ ਪਸੰਦ ਕਰਦਾ ਹੈ। ਕਿਹੜੇ ਲੋਕਾਂ ਨੂੰ?
ਅੱਗ ਨਾਲ ਭਰੇ ਲੋਕਾਂ ਨੂੰ।
ਕਿਹੜੇ ਲੋਕਾਂ ਨੂੰ ਜੀ?
ਅੱਗ ਨਾਲ ਭਰੇ ਲੋਕਾਂ ਨੂੰ।
ਹਾਂਜੀ।
ਅੱਗ ਨਾਲ ਭਰੇ।
ਅੱਗ ਨਾਲ ਭਰੇ ਲੋਕਾਂ ਨੂੰ। ਅੱਧਾ ਘੰਟਾ ਦੁਆ ਕੀਤੀ ਏ, ਬਸ ਓਨਾ ਹੀ ਵਾਧੂ ਏ। ਅੱਧਾ ਘੰਟਾ ਸਵੇਰੇ ਉੱਠ ਕੇ ਆਪਣਾ ਯੂਟਿਊਬ ਤੇ ਇੱਕ ਗੀਤ ਸੁਣ ਲਿਆ, ਰੱਬ ਰੱਬ ਹੋ ਗਈ ਏ। ਇੱਕ ਅੱਧੀ ਲਾਈਨ ਪੜ੍ਹ ਲਈ ਏ ਬਾਈਬਲ ਦੀ ਤੇ ਰੱਬ ਰੱਬ ਹੋ ਗਈ ਏ। ਨਹੀਂ, ਪਰਮੇਸ਼ਵਰ ਅੱਧੇ ਘੰਟੇ ਵਾਲਾ ਪਰਮੇਸ਼ਵਰ ਨਹੀਂ ਜੇ, ਇੱਕ ਦਿਨ ਵਾਲਾ ਵੀ ਪਰਮੇਸ਼ਵਰ ਨਹੀਂ ਜੇ, ਇੱਕ ਤਿਉਹਾਰ ਵਾਲਾ ਵੀ ਪਰਮੇਸ਼ਵਰ ਨਹੀਂ ਜੇ, ਇੱਕ ਘੰਟੇ ਵਾਲਾ ਵੀ ਪਰਮੇਸ਼ਰ ਨਹੀਂ ਜੇ। ਉਹਨੂੰ ਚਾਹੀਦਾ ਹੈ ਜੇ ਮੈਂ ਅੱਗ 'ਚ ਰਹਿਣਾ ਤੇ ਲੋਕ ਮੇਰੇ ਨਾਲ ਸਫ਼ਰ ਕਰਨ। ਅੱਗ ਵਾਲਾ ਪਰਮੇਸ਼ਰ ਕਹਿੰਦਾ ਮੇਰੇ ਨਾਲ ਸਫ਼ਰ ਕਰਨ। ਅੱਗ 'ਚ ਰਵੋ। ਇਹ ਸਮਾਂ ਨਹੀਂ ਹੈ ਕਿ ਤੁਹਾਡੇ ਘਰੇ ਇੱਕ ਵਿਹਲੜ ਜਿਹਾ ਬੰਦਾ ਆ ਗਿਆ ਹੈ ਤੇ ਤੁਸੀਂ ਸਾਰੀ ਦਿਹਾੜੀ ਸਾਗ ਧਰ ਲਿਆ ਤੇ ਉਹਨੂੰ ਸੇਕਾ ਲਵਾਈ ਜਾਂਦੇ ਹੋ ਤੇ ਉਹ ਚੁੱਲ੍ਹੇ ਦੇ ਵਿੱਚ ਆ ਕੇ ਤੇ ਚੁੱਲ੍ਹੇ ਦੇ ਕੋਲ ਆ ਕੇ ਬਹਿ ਗਿਆ ਤੇ 5-6 ਘੰਟੇ ਉਹਨੇ ਅੱਗ ਸੇਕੀ ਏ ਤੇ ਇੱਧਰ ਉੱਧਰ ਦੀਆਂ ਗੱਲਾਂ ਕਰਕੇ ਤੇ ਤੁਹਾਡਾ ਟਾਈਮ ਗਾਲ ਕੇ ਉੱਠ ਗਿਆ। ਨਹੀਂ, ਅੱਗ ਦਾ ਪਰਮੇਸ਼ਰ ਹੈ। ਕਿਹੜਾ ਪਰਮੇਸ਼ਰ?
ਅੱਗ ਦਾ ਪਰਮੇਸ਼ਰ।
ਅੱਗ ਦਾ ਪਰਮੇਸ਼ਰ ਹੈ। ਇਹ ਨਹੀਂ ਹੈ ਤੁਹਾਨੂੰ ਬਸ ਜਿਹੜਾ ਵੀ ਵਿਆਹ ਆਏਗਾ ਉਹ ਐਤਵਾਰ ਆਏਗਾ ਤੇ ਬਾਅਦ ਦੇ ਵਿੱਚ ਤੁਸੀਂ 80 ਦਿਨ ਲੰਘਾ ਕੇ ਤੇ ਫੇਰ ਤੁਸੀਂ ਚਰਚ ਦੇ ਵਿੱਚ ਆ ਕੇ ਰੱਬ ਅੱਗੇ ਗੋਡੇ ਟੇਕ ਕੇ ਬਹਿ ਜਾਓਗੇ। ਨਹੀਂ, ਉਹ ਅੱਗ ਦਾ ਪਰਮੇਸ਼ਰ ਹੈ। ਵਿਹਲੜ ਜਿਹੇ ਲੋਕ ਤੁਹਾਡੇ ਕੋਲ ਆ ਕੇ ਤੁਹਾਨੂੰ ਕਦੀ ਚੌਂਕ ਚ ਲੈ ਗਏ, ਕਦੀ ਬਾਜ਼ਾਰ ਚ ਲੈ ਗਏ, ਕਦੀ ਤੁਸੀਂ ਉਧਰ ਨੂੰ ਗਏ, ਕਦੀ ਉਧਰ ਨੂੰ ਗਏ, ਕਦੀ ਉਹਨੂੰ ਟਾਈਮ ਪਾਸ ਕਰ ਲਿਆ, ਕਦੀ ਉਹਨੂੰ ਕਰ ਲਿਆ। ਨਹੀਂ, ਮੈਨੂੰ ਇੱਕ ਫੋਨ ਆਇਆ, ਕਹਿੰਦਾ ਮੈਂ ਵਿਹਲਾ ਸੀ, ਮੈਂ ਸੋਚਿਆ ਚਲੋ ਪ੍ਰੋਫੇਟ ਨਾਲ ਗੱਪਾਂ ਮਾਰਦੇ ਆਂ। ਮੈਂ ਕਿਹਾ ਗੱਪਾਂ ਮਾਰਨੀਆਂ ਨੇ, ਹੁਣ ਫੋਨ ਨਾ ਕੱਟੀਂ, 1 ਘੰਟਾ ਆਪਾਂ ਦੁਆ ਕਰਦੇ ਆਂ। ਨਹੀਂ ਨਹੀਂ, ਇੰਨਾ ਟਾਈਮ ਕਿੱਥੇ। ਅੱਗ ਵਾਲੇ ਬੰਦਿਆਂ ਨੂੰ ਬੰਦੇ ਕਿਹੋ ਜਿਹੇ ਚਾਹੀਦੇ ਨੇ?
ਅੱਗ ਵਾਲੇ।
ਹਾਂ।
ਅੱਗ ਵਾਲੇ।
ਅੱਗ ਵਾਲੇ। ਕਹਿੰਦੇ ਚਲੋ ਗੱਪਾਂ ਮਾਰਦੇ ਆਂ, ਇੱਧਰ ਦੀ ਲੰਘੇ ਜਾਂਦੇ ਸੀ, ਕਿਹਾ ਚਲੋ ਇੱਕ ਕੱਪ ਚਾਹ ਦਾ ਪੀਨੇ ਆਂ ਤੇ ਗੱਪਾਂ ਮਾਰਦੇ ਆਂ। ਮੈਂ ਕਿਹਾ ਚਾਹ ਦਾ ਭਲਾ ਜੱਗ ਪੀ ਲੈ, ਤੂੰ ਇੱਕ ਕੱਪ ਦੀ ਗੱਲ ਕਰਨਾ, ਚਾਹ ਦਾ ਭਲਾ ਜੱਗ ਪੀ ਜਾ, ਪਰ ਗੱਪਾਂ ਵਾਲੇ ਨਹੀਂ, ਅਸੀਂ ਅੱਗ ਵਾਲੇ ਯਹੋਵਾ ਦੀ ਉਸਤਤ ਕਰਨ ਵਾਲੇ ਬੰਦੇ ਆਂ।
ਹਾਲੇਲੂਇਆ।
ਸਾਡੇ ਕੋਲ ਇੰਨਾ ਟਾਈਮ ਤੇਰੀਆਂ ਗੱਪਾਂ ਸੁਣਨ ਦੇ ਲਈ? ਸਾਡੇ ਕੋਲ ਇੰਨਾ ਟਾਈਮ ਤੇਰੇ ਨਾਲ ਗੱਪਾਂ ਮਾਰਨ ਦੇ ਲਈ? ਅਸੀਂ ਕਿਹੜੇ ਪਰਮੇਸ਼ਰ ਦੀ ਉਸਤਤ ਕਰਦੇ ਆਂ?
ਅੱਗ ਵਾਲੇ ਪਰਮੇਸ਼ਰ ਦੀ।
ਅੱਗ ਵਾਲੇ ਪਰਮੇਸ਼ਵਰ ਦੀ। ਇਹ ਪਰਮੇਸ਼ਵਰ ਫੁੱਲ 'ਚ ਕਿਉਂ ਨਹੀਂ ਦਿਸਿਆ? ਇਹ ਪਰਮੇਸ਼ਵਰ ਹੈ ਜਿਹੜਾ, ਉਹਨੂੰ ਕਿਤੇ ਮਿੱਟੀ 'ਚ ਕਿਉਂ ਨਹੀਂ ਦਿਸਿਆ? ਇਹ ਪਰਮੇਸ਼ਵਰ ਉਹਨੂੰ ਕਿਸੇ ਚੀਜ਼ 'ਚ ਹੋਰ ਕਿਉਂ ਨਹੀਂ ਦਿਸਿਆ? ਉਹਨੂੰ ਅੱਗ 'ਚ ਹੀ ਕਿਉਂ ਦਿਸਿਆ? ਤੁਹਾਨੂੰ ਪਤਾ ਕਿਉਂ? ਕਿਉਂਕਿ ਉਹ ਅੱਗ 'ਚ ਰਹਿੰਦਾ। ਕਿੱਥੇ ਰਹਿੰਦਾ?
ਅੱਗ ਦੇ ਵਿੱਚ।
ਕਿੱਥੇ ਰਹਿੰਦਾ?
ਅੱਗ ਦੇ ਵਿੱਚ।
ਅੱਗ 'ਚ ਰਹਿੰਦਾ। ਅੱਗ ਵਾਲਾ ਪਰਮੇਸ਼ਵਰ ਅੱਗ ਵਾਲੇ ਲੋਕਾਂ ਨੂੰ ਪਸੰਦ ਕਰਦਾ ਹੈ। ਤੁਸੀਂ ਸੋਚੋਗੇ ਗੱਲ ਇੱਥੇ ਖਤਮ ਹੋ ਜਾਂਦੀ ਏ। ਨਹੀਂ, ਤੁਸੀਂ ਅਗਲੀ ਆਇਤ ਨੂੰ ਵੀ ਪੜ੍ਹ ਸਕਦੇ ਹੋ ਮੇਰੇ ਨਾਲ।
ਤਦ ਯਹੋਵਾ ਦੀ ਅੱਗ ਆਣ ਪਈ ਅਤੇ ਉਸ ਨੇ ਹੋਮ ਬਲੀ ਅਤੇ ਬਾਲਣ ਅਤੇ ਪੱਥਰਾਂ ਨਾਲ ਅਤੇ ਮਿੱਟੀ ਸਾੜ ਸੁੱਟਿਆ।
ਆਮੀਨ। ਕਹਿੰਦਾ ਇੱਥੇ ਯਹੋਵਾ ਦੀ
ਅੱਗ ਆਣ ਪਈ।
ਹੈਲੋ।
ਅੱਗ ਆਣ ਪਈ।
ਹੈਲੋ।
ਅੱਗ ਆਣ ਪਈ।
ਹੈਲੋ।
ਅੱਗ ਆਣ ਪਈ।
ਹੈਲੋ।
ਅੱਗ ਆਣ ਪਈ।
ਕਹਿੰਦਾ ਇੱਥੇ ਯਹੋਵਾ ਦੀ ਅੱਗ ਆਣ ਪਈ। ਇੱਥੇ ਅੱਗ ਦੀ ਗੱਲ ਹੋ ਰਹੀ ਏ। ਇੱਥੇ ਦੋ ਧਿਰਾਂ ਦਾ ਆਪਸੀ ਟੱਕਰ ਹੋ ਗਈ ਏ। ਕਹਿੰਦੇ ਤੁਸੀਂ ਵੀ ਬਲੀ ਚੜ੍ਹਾ ਲਵੋ, ਅਸੀਂ ਵੀ ਬਲੀ ਚੜ੍ਹਾ ਲੈਨੇ ਆਂ, ਤੇ ਜਿਹਦੀ ਬਲੀ ਨੂੰ ਅਸਮਾਨ ਤੋਂ ਅੱਗ ਆਵੇਗੀ, ਚੱਟ ਕਰੇਗੀ, ਉਹੀ ਪਰਮੇਸ਼ਵਰ ਏ। ਸ਼ਰਤਾਂ ਲੱਗ ਗਈਆਂ ਨੇ, ਸ਼ਰਤਾਂ। ਇੱਥੇ ਉਹਨੇ ਇਹ ਕਿਉਂ ਨਹੀਂ, ਪਰਮੇਸ਼ਰ ਨੇ ਅਸਮਾਨ ਤੋਂ ਮੀਂਹ ਪਾ ਤਾ, ਉਹ ਪਰਮੇਸ਼ਵਰ ਏ। ਜਿਹੜੇ ਪਰਮੇਸ਼ਰ ਨੇ ਅਸਮਾਨ ਤੋਂ ਫੁੱਲ ਸੁੱਟ ਤੇ, ਉਹ ਪਰਮੇਸ਼ਵਰ ਏ। ਜਿਹੜੇ ਪਰਮੇਸ਼ਰ ਨੇ ਹਵਾ ਵਗਾ ਦਿੱਤੀ, ਉਹ ਪਰਮੇਸ਼ਵਰ ਏ। ਇਹਨੇ ਕੀ ਕਿਹਾ?
ਅੱਗ ਆਏਗੀ।
ਹਾਂ, ਕਹਿੰਦਾ ਜਿਹੜੇ ਪਰਮੇਸ਼ਰ ਨੇ ਅਸਮਾਨ ਤੋਂ ਅੱਗ ਸੁੱਟਤੀ, ਇਹ ਬਲੀ ਨੂੰ ਚੱਟ ਕਰ ਲਿਆ, ਉਹ ਕੀ ਏ? ਉਹ ਪਰਮੇਸ਼ਵਰ ਏ। ਕਹਿੰਦਾ ਉਹ ਪਰਮੇਸ਼ਵਰ ਏ। ਜਿਹੜੇ ਪਰਮੇਸ਼ਰ ਨੇ ਅਸਮਾਨ ਤੋਂ ਅੱਗ ਸੁੱਟ ਕੇ ਬਲੀ ਨੂੰ ਚੱਟ ਕੀਤਾ, ਬਲੀ ਨੂੰ ਚੱਕਿਆ, ਬਲੀ ਨੂੰ ਖਾਧਾ, ਉਹ ਪਰਮੇਸ਼ਵਰ ਪਰਮੇਸ਼ਵਰ ਏ। ਤੇ ਤੁਹਾਨੂੰ ਪਤਾ ਏ, ਇੱਥੇ ਜਿਹੜੇ ਦੂਜੇ ਲੋਕੀ ਪੂਜਾ ਕਰਦੇ ਸੀਗੇ, ਉਹ ਇੱਕ ਪਾਸੇ ਸੀਗੇ। ਇਹ ਪਰਮੇਸ਼ਰ ਦਾ ਬੰਦਾ ਕੱਲਾ ਇੱਕ ਪਾਸੇ ਸੀ। ਬਲੀ ਉਹਨਾਂ ਨੇ ਵੀ ਰੱਖਤੀ, ਇਹਨੇ ਵੀ ਰੱਖਤੀ। ਉਹ ਸ਼ਾਮ ਤੋਂ ਲੈ ਕੇ ਸਵੇਰ ਤੱਕ ਕੁਰਲਾਂਦੇ ਰਹੇ ਆਪਦੇ ਪੂਰਵਜਾਂ ਦੇ ਜਿਹੜੇ ਉਹ ਦੇਵੀ ਦੇਵਤੇ ਹੈਗੇ ਸੀ ਉਹਨਾਂ ਦੇ ਅੱਗੇ, ਉਹਨਾਂ ਨੂੰ ਬੁਲਾਉਂਦੇ ਰਹੇ, ਪਰ ਬਲੀ ਨੂੰ ਕੁਝ ਵੀ ਨਹੀਂ ਹੋਇਆ। ਤੇ ਜਦੋਂ ਇਸ ਬੰਦੇ ਨੇ ਕਿਹਾ ਕਿ ਯਹੋਵਾ, ਅੱਜ ਲੋਕ ਜਾਣ ਜਾਣ ਕਿ ਤੂੰ ਅੱਗ ਦਾ ਪਰਮੇਸ਼ਵਰ ਏਂ, ਇਹ ਲੋਕ ਜਾਣ ਜਾਣ ਤੂੰ ਜਿਉਂਦਾ ਪਰਮੇਸ਼ਵਰ ਏਂ, ਇਹ ਲੋਕ ਜਾਣ ਜਾਣ ਕਿ ਤੂੰ ਅੱਗ 'ਚ ਰਹਿਣਾ ਏਂ, ਤੇ ਕਲਾਮ ਦੱਸਦਾ ਅਸਮਾਨ ਤੋਂ ਅੱਗ ਆਈ ਤੇ ਬਲੀ ਨੂੰ ਚੱਕ ਕੇ ਲੈ ਗਈ।
ਆਮੀਨ।
ਇਹ ਕਿੱਥੇ ਰਹਿੰਦਾ ਜੀ?
ਅੱਗ ਦੇ ਵਿੱਚ।
ਕਿੱਥੇ ਰਹਿੰਦਾ ਜੀ?
ਅੱਗ ਦੇ ਵਿੱਚ।
ਅੱਗ ਦੇ ਵਿੱਚ। ਅਸੀਂ ਉਹਨੂੰ ਲੱਭਣ ਦੀ ਕੋਸ਼ਿਸ਼ ਕਰਨੇ ਆ ਠੰਡੇ ਠੰਡੇ ਗਾਣਿਆਂ ਦੇ ਵਿੱਚ, ਠੰਡੇ ਠੰਡੇ ਗੀਤਾਂ ਦੇ ਵਿੱਚ ਲੱਭਣ ਦੀ ਕੋਸ਼ਿਸ਼ ਕਰਦੇ ਆ। ਦਿਲ ਦਾ ਮੈਂ ਕਮਜ਼ੋਰ, ਯਿਸੂ ਮੈਨੂੰ ਸਾਂਭ ਕੇ ਰੱਖੀਂ। ਹਾਂ, ਕਿਹੜੇ ਗੀਤ ਗਾਉਣੇ ਅਸੀਂ?
ਦਿਲ ਦਾ ਮੈਂ ਕਮਜ਼ੋਰ।
ਦਿਲ ਦਾ ਮੈਂ ਕਮਜ਼ੋਰ ਤੇ ਯਿਸੂ ਮੈਨੂੰ ਸਾਂਭ ਕੇ ਰੱਖੀਂ।
ਸਾਂਭ ਕੇ ਰੱਖੀਂ।
ਹਾਂ, ਦਿਲ ਕਮਜ਼ੋਰ ਹੀ ਰਹਿਣਾ ਹੈ ਸਾਰੀ ਉਮਰ। ਉਹ ਕਿਹੜੇ ਟਾਈਮਾਂ ਦੇ ਗਾਣੇ ਸੁਣਦੇ ਆਉਣੇ ਆ ਗੀਤ, ਅੱਜ ਵੀ ਲੋਕੀ ਇਹੀ, ਦਿਲ ਦਾ ਮੈਂ ਕਮਜ਼ੋਰ। ਇਹੋ ਜਿਹੇ ਕਮਜ਼ੋਰ ਲੋਕਾਂ ਨੂੰ ਪ੍ਰਭੂ ਪਸੰਦ ਨਹੀਂ ਕਰਦਾ। ਪਰਮੇਸ਼ਰ ਅੱਗ 'ਚ ਰਹਿੰਦਾ ਹੈ ਤੇ ਉਹ ਅੱਗ ਨਾਲ ਭਰੇ ਲੋਕਾਂ ਨੂੰ ਪਸੰਦ ਕਰਦਾ ਹੈਗਾ ਹੈ।
ਹਾਲੇਲੂਇਆ।
ਅੱਗ ਹੋਣੀ ਚਾਹੀਦੀ ਤੁਹਾਡੇ ਅੰਦਰ। ਖੁਦਾ ਦੇ ਲੋਕੋ, ਅਸਮਾਨ ਤੋਂ ਅੱਗ ਡਿੱਗੀ। ਕਿੱਥੋਂ ਅੱਗ ਡਿੱਗੀ ਹੈ ਜੀ?
ਅਸਮਾਨ ਤੋਂ।
ਕਿੱਥੋਂ ਜੀ?
ਅਸਮਾਨ ਤੋਂ।
ਅਸਮਾਨ ਤੋਂ ਅੱਗ ਡਿੱਗੀ, ਉਹਨੇ ਬਲੀ ਨੂੰ ਚੱਕ ਲਿਆ, ਬਲੀ ਨੂੰ ਚੱਕ ਕੇ ਲੈ ਗਈ। ਅਸਮਾਨ ਤੋਂ ਅੱਗ ਡਿੱਗੀ, ਇਹ ਝਾੜੀ ਚੋਂ ਅੱਗ ਬਲੀ ਏ। ਅੱਗ ਨਾਲ ਭਰਿਆ ਪਰਮੇਸ਼ਰ ਏ ਤੁਹਾਡਾ। ਤੁਸੀਂ ਵੇਖਦੇ ਹੋ ਘਰੇ ਫੋਟੋ ਲੱਗੀ ਹੋਈ ਏ, ਉਹਨੇ ਇੱਕ ਭੇਡ ਫੜੀ ਹੋਈ ਏ। ਤੁਸੀਂ ਫੋਟੋ ਵੇਖਦੇ ਹੋ ਕਿ ਭੋਲਾ ਜਿਹਾ ਪਰਮੇਸ਼ਵਰ ਏ। ਤੁਸੀਂ ਫੋਟੋ ਵੇਖਦੇ ਹੋ ਇੱਕ ਜਵਾਕ ਜਿਹਾ ਖੁਰਲੀ ਦੇ ਵਿੱਚ ਪਿਆ ਹੋਇਆ ਏ। ਤੁਸੀਂ ਫੋਟੋ ਵੇਖਦੇ ਹੋ ਕਿ ਇੱਕ ਜਿਹੜਾ ਨਾ ਪਤਾ ਲੱਗਦਾ ਬੁੜ੍ਹੀ ਏ, ਨਾ ਪਤਾ ਲੱਗਦਾ ਬੰਦਾ ਏ, ਉਹਦੇ ਬੜੇ ਸੁਨਹਿਰੀ ਜਿਹੇ ਵਾਲ ਨੇ, ਉਹਦੇ ਹੱਥ ਵਿੱਚ ਖੁੰਡੀ ਏ। ਤੁਸੀਂ ਸੋਚਦੇ ਹੋ ਬਸ ਇਹੋ ਜਿਹਾ ਹੀ ਪਰਮੇਸ਼ਵਰ ਏ। ਨਹੀਂ, ਉਹ ਕਿਹੜਾ ਪਰਮੇਸ਼ਰ ਏ? ਕਿਹੜਾ ਪਰਮੇਸ਼ਰ ਏ?
ਅੱਗ ਵਾਲਾ ਪਰਮੇਸ਼ਰ।
ਭਾਈ, ਕਿਹੜੇ ਪਰਮੇਸ਼ਰ ਦੀ ਮਹਿਮਾ ਕਰਦੇ ਹੋ?
ਅੱਗ ਵਾਲੇ ਪਰਮੇਸ਼ਰ ਦੀ।
ਅੱਗ ਨਾਲ ਭਰੇ ਪਰਮੇਸ਼ਵਰ ਦੇ। ਉਹ ਰਹਿੰਦਾ ਕਿੱਥੇ? ਅੱਗ 'ਚ ਰਹਿੰਦਾ ਹੈ। ਅੱਗ ਨਾਲ। ਇੱਥੇ ਹੀ ਗੱਲਾਂ ਖਤਮ ਨਹੀਂ ਹੋਈਆਂ। ਕਲਾਮ ਦੇ ਵਿੱਚ ਤੁਸੀਂ ਪੜ੍ਹ ਸਕਦੇ ਹੋ ਦਾਨੀਏਲ 3 ਅਧਿਆਇ ਉਹਦੀ 24 ਆਇਤ ਨੂੰ।
ਤਾਂ ਨਬੂਕਦਨੱਸਰ ਰਾਜਾ ਹੱਕਾ ਬੱਕਾ ਹੋ ਕੇ ਝੱਟ ਖਲੋ ਗਿਆ। ਉਹ ਬੋਲ ਕੇ ਆਪਣੇ ਸਲਾਹਕਾਰਾਂ ਨੂੰ ਆਖਣ ਲੱਗਾ ਕਿ ਅਸਾਂ ਤਿੰਨ ਬੰਦਿਆਂ ਨੂੰ ਬੰਨ੍ਹਵਾ ਕੇ ਅੱਗ ਵਿੱਚ ਨਹੀਂ ਸੁਟਵਾਇਆ? ਉਹਨਾਂ ਨੇ ਉੱਤਰ ਦਿੱਤਾ ਕਿ ਹੈ ਰਾਜਨ, ਸੱਚ ਹੈ। ਤਾਂ ਉਸਨੇ ਉੱਤਰ ਦੇ ਕੇ ਆਖਿਆ, ਭਾਈ ਵੇਖੋ, ਮੈਂ ਚਾਰ ਮਨੁੱਖ ਅੱਗ ਵਿੱਚ ਖੁੱਲ੍ਹੇ ਫਿਰਦੇ ਵੇਖਦਾ ਹਾਂ ਅਤੇ ਉਹਨਾਂ ਨੂੰ ਕੁਝ ਦੁੱਖ ਨਹੀਂ ਹੈ।
ਆਮੀਨ। ਇੱਥੇ ਇੱਕ ਰਾਜਾ ਹੈ, ਬੜਾ ਹੰਕਾਰਿਆ, ਬੜੀ ਆਕੜ ਇਹਦੇ ਚ, ਬੜਾ ਘਮੰਡ ਏ। ਕਹਿੰਦਾ ਜਿਹੜਾ ਮੈਂ ਪਰਮੇਸ਼ਰ ਬਣਾਵਾਂ ਉਹਦੀ ਇਬਾਦਤ ਕਰਨ। ਇਹ ਬੰਦਿਆਂ ਨੇ ਉਹਦੇ ਅੱਗੇ ਸਿਰ ਨਹੀਂ ਝੁਕਾਇਆ। ਇਹਨਾਂ ਨੂੰ ਅੱਗ 'ਚ ਤਿੰਨ ਬੰਦਿਆਂ ਨੂੰ ਸੁੱਟਤਾ। ਕਿੰਨੇ ਬੰਦਿਆਂ ਨੂੰ?
ਤਿੰਨ ਬੰਦਿਆਂ ਨੂੰ।
ਤਿੰਨ ਬੰਦੇ ਅੱਗ 'ਚ ਸੁੱਟ ਕੇ ਸਾਹਮਣੇ ਕੁਰਸੀ ਡਾਹ ਕੇ ਬਹਿ ਗਿਆ ਨਜ਼ਾਰਾ ਵੇਖਣ ਦੇ ਲਈ ਕਿ ਇਹ ਬੰਦੇ ਸੜ ਕੇ ਸੁਆਹ ਹੋ ਜਾਣਗੇ। ਤੇ ਕਲਾਮ ਦੇ ਵਿੱਚ ਲਿਖਿਆ, ਇਹ ਹੱਕਾ ਬੱਕਾ ਹੋ ਕੇ ਕੁਰਸੀ ਤੋਂ ਖੜ੍ਹਾ ਹੋ ਗਿਆ। ਇਹਨੇ ਆਪਦੇ ਲੋਕ ਬੁਲਾਏ, ਕਹਿੰਦਾ ਆਪਾਂ ਤਿੰਨ ਬੰਦਿਆਂ ਨੂੰ ਹੱਥ ਪੈਰ ਬੰਨ੍ਹ ਕੇ ਅੱਗ 'ਚ ਸੁੱਟਿਆ ਏ। ਇਹ ਚਾਰ ਬੰਦੇ ਮੈਂ ਵੇਖਦਾ ਪਿਆ ਵਾਂ, ਇਹ ਚਾਰ ਬੰਦੇ ਅੱਗ 'ਚ ਕੌਣ ਨੇ? ਤੇ ਜਦੋਂ ਉਹਨਾਂ ਨੇ ਆਵਾਜ਼ ਦਿੱਤੀ ਏ, ਅੱਗ ਦੇ ਵਿੱਚੋਂ ਆਵਾਜ਼ ਵੀ ਆਈ ਏ ਤੇ ਕਹਿੰਦਾ, ਇਹਦਾ ਰੂਪ ਦੇਵਤਿਆਂ ਵਰਗਾ ਰੂਪ ਹੈਗਾ।
ਆਮੀਨ।
ਇਹ ਅੱਗ ਚੋਂ ਬਾਹਰ ਸੀ ਕਿ ਅੱਗ ਦੇ ਵਿੱਚ ਸੀ? ਹਾਂ, ਇਹ ਰਾਜੇ ਦੇ ਨਾਲ ਕੁਰਸੀ ਤੇ ਬੈਠਾ ਸੀ?
ਨਹੀਂ।
ਹਾਂ?
ਨਹੀਂ।
ਇਹ ਗੇਟ ਤੇ ਖੜਾ ਸੀ?
ਨਹੀਂ।
ਇਹ ਕਿੱਥੇ ਸੀ?
ਅੱਗ ਦੇ ਵਿੱਚ।
ਅੱਗ ਦੇ ਵਿੱਚ। ਤੁਹਾਡਾ ਪਰਮੇਸ਼ਰ ਕਿੱਥੇ ਆ?
ਅੱਗ ਦੇ ਵਿੱਚ।
ਅੱਗ ਦੇ ਵਿੱਚ। ਅੱਗ ਹੋਣੀ ਚਾਹੀਦੀ ਤੁਹਾਡੇ ਅੰਦਰ। ਇੱਥੇ ਇੱਕ ਦਰਸ਼ਨ ਹੁੰਦਾ ਬੰਦੇ ਨੂੰ, ਉਹਨੂੰ ਫੋਨ ਕਰੀਗਾ ਕਿ ਪਰਮੇਸ਼ਵਰ ਨੇ ਦਰਸ਼ਨ ਦਿੱਤਾ ਤੇਰੇ ਬਾਰੇ। ਹਾਲੇਲੂਇਆ, ਹਾਂਜੀ, ਕਰ ਦਾਂਗਾ। ਇਹੋ ਜਿਹੇ ਲੋਕ, ਇਹੋ ਜਿਹੇ ਲੋਕਾਂ ਨੂੰ ਪ੍ਰਭੂ ਪਸੰਦ ਨਹੀਂ ਕਰਦਾ। ਕਲਾਮ 'ਚ ਲਿਖਿਆ, ਕਹਿੰਦਾ, ਨਾ ਤੂੰ ਤੱਤਾ ਤੇ ਨਾ, ਹਾਂ, ਤੂੰ ਮਹੀਨੇ 'ਚ ਇੱਕ ਵਾਰੀ ਚਰਚ ਗਿਆ, ਤੂੰ ਸਾਲ 'ਚ ਇੱਕ ਵਾਰੀ ਚਰਚ ਆ ਗਿਆ, ਤੂੰ ਠੰਡੇ ਠੰਡੇ ਸੈਡ ਸੌਂਗ ਗੀਤ ਸੁਣੀ ਜਾਨਾ, ਤੂੰ ਕਦੀ ਤਾਸ਼ ਵਾਲਿਆਂ ਨਾਲ ਬਹਿ ਜਾਨਾ, ਕਦੀ ਚੌਂਕ 'ਚ ਖੜ ਜਾਨਾ, ਕਦੀ ਸਪਲੈਂਡਰ, ਕਦੀ ਬੁਲਟ ਨੂੰ ਲੰਡਾ ਜਿਹਾ ਕਰਾ ਕੇ ਤੇ ਬਾਜ਼ਾਰਾਂ 'ਚ ਪਟਾਕੇ ਪਵਾਈ ਜਾਨਾ, ਕਦੀ ਗੇੜੀਆਂ ਲਾਈ ਜਾਨਾ ਤੇ ਗਾਣਾ ਲਾਉਣਾ ਕਿ ਘੇਰ ਲਿਆ ਗਲੀ 'ਚ ਤੇਰੇ ਸਪਲੈਂਡਰ ਯਾਰਾਂ ਨੇ। ਹਾਂ, ਇਹੋ ਜਿਹਾ ਲੋਕਾਂ ਦਾ ਪਰਮੇਸ਼ਵਰ ਉਹ ਕਿਹੜਾ ਏ? ਕਿਹੜਾ ਏ?
ਅੱਗ ਵਾਲਾ ਪਰਮੇਸ਼ਵਰ।
ਕਿਹੜਾ ਏ?
ਅੱਗ ਵਾਲਾ ਪਰਮੇਸ਼ਵਰ।
ਅੱਗ ਦਾ ਪਰਮੇਸ਼ਰ ਏ। ਓਏ, ਅਜੇ ਤਾਂ ਤੇਰਾ ਸਪਲੈਂਡਰ ਘੇਰਿਆ ਏ, ਜਿੱਦਣ ਤੈਨੂੰ ਯਹੋਵਾ ਨੇ ਘੇਰ ਲਿਆ ਤੇ ਤੂੰ ਇਹ ਨਹੀਂ ਕਹੇਂਗਾ ਕਿ ਸਪਲੈਂਡਰ ਯਾਰਾਂ ਨੇ ਘੇਰ ਲਿਆ, ਤੂੰ ਕਹੇਂਗਾ ਯਾਰਾਂ ਨੂੰ ਯਹੋਵਾ ਨੇ ਘੇਰ ਲਿਆ ਅੱਜ।
ਹਾਲੇਲੂਇਆ।
ਓ ਖੁਦਾ ਦੇ ਲੋਕੋ, ਜਿਹੜੇ ਬੰਦੇ ਯਹੋਵਾ ਨੇ ਘੇਰੇ ਨੇ, ਜਿਹੜੇ ਬੰਦੇ ਯਹੋਵਾ ਨੇ ਫੜੇ ਨੇ, ਜਿਹੜੇ ਬੰਦਿਆਂ ਤੇ ਅੱਖ ਆ ਗਈ ਯਹੋਵਾ ਦੀ, ਉਹਨੇ ਸ਼ਦਾਈ ਕਰਕੇ ਗਲੀਆਂ 'ਚ ਤੋਰ ਤੇ, ਬਾਜ਼ਾਰਾਂ 'ਚ ਤੋਰ ਤੇ, ਉਹ ਜੰਗਲ ਬੀਆਬਾਨ ਉਜਾੜਾਂ ਪਹਾੜਾਂ 'ਚ ਹੋਕਾ ਦਿੰਦੇ ਨੇ, ਯਿਸੂ ਹੈਗਾ ਜੇ। ਇਹ ਰਾਜਾ ਹੈਰਾਨ ਹੋ ਗਿਆ, ਪਰਮੇਸ਼ਰ ਕਿੱਥੇ ਵੇਖਿਆ ਇਹਨੇ? ਅੱਗ 'ਚ। ਮੂਸਾ ਹੈਰਾਨ ਹੋ ਗਿਆ, ਉਹਨੇ ਪਰਮੇਸ਼ਰ ਕਿੱਥੇ ਵੇਖਿਆ ਏ?
ਅੱਗ ਦੇ ਵਿੱਚ।
ਲੋਕੀ ਹੈਰਾਨ ਹੋ ਗਏ, ਬਲੀ ਨੂੰ ਚੱਟ ਕਿੰਨੇ ਕੀਤਾ ਏ?
ਅੱਗ ਨੇ।
ਅੱਗ ਨੇ। ਉਹ ਪਰਮੇਸ਼ਰ ਕਿੱਥੇ ਰਹਿੰਦਾ?
ਅੱਗ ਦੇ ਵਿੱਚ।
ਅੱਗ ਦੇ ਵਿੱਚ। ਅਸੀਂ ਉਹਨੂੰ ਲੱਭਣ ਦੀ ਕੋਸ਼ਿਸ਼ ਕਰਨੇ ਆਂ ਡਰਾਮਿਆਂ 'ਚ।
ਜੀ ਟੀਵੀ ਤੇ ਡਰਾਮੇ ਲਾ ਕੇ ਅਸੀਂ ਉਹਨੂੰ ਲੱਭਣ ਦੀ ਕੋਸ਼ਿਸ਼ ਕਰਨੇ ਆਂ। ਕਲਰ ਟੀਵੀ ਤੇ ਡਰਾਮੇ ਲਾ ਕੇ ਉਹਨੂੰ ਲੱਭਣ ਦੀ ਕੋਸ਼ਿਸ਼ ਕਰਨੇ ਆਂ। ਅਸੀਂ ਮਹੀਨੇ 'ਚ ਇੱਕ ਅੱਧੀ ਬੰਦਗੀ ਅਟੈਂਡ ਕਰਕੇ ਉਹਨੂੰ ਲੱਭਣ ਦੀ ਕੋਸ਼ਿਸ਼ ਕਰਨੇ ਆਂ। ਇਹ ਕਿੱਥੇ ਲੱਭਦਾ? ਹਲੋ, ਅੱਗ 'ਚ। ਤੰਦੂਰ ਤੇ ਰੋਟੀ ਪਕਾਈ ਕਦੀ ਕਿਸੇ? ਕਿੰਨੇ ਜਣੇ ਤੰਦੂਰ ਤੇ ਰੋਟੀ ਪਕਾਂਦੇ ਹੋ? ਖਾਧੀ ਕਿੰਨੇ ਕਿੰਨੇ? ਹੱਥ ਖੜ੍ਹਾ ਕਰੋ। ਖਾਧੀ ਸਾਰਿਆਂ ਨੇ। ਤੰਦੂਰ ਦੀ ਰੋਟੀ ਦਾ ਟੇਸਟ ਬੜਾ ਹੁੰਦਾ, ਪਤਾ ਈ ਕਿਉਂ? ਹਾਂ, ਤੰਦੂਰ ਬਾਲਿਆ ਜਾਂਦਾ, ਅੱਗ ਹੁੰਦੀ ਉਹਦੇ ਵਿੱਚ, ਤੇ ਅੱਗ 'ਚ ਹੱਥ ਪਾ ਕੇ ਰੋਟੀ ਨਿਕਲਦੀ। ਟੇਸਟ ਕਦੋਂ ਬਣਦਾ? ਹਾਂ, ਕਮਜ਼ੋਰ ਬੰਦਾ ਛੇਤੀ ਤੰਦੂਰ ਵੀ ਨਹੀਂ। ਅੱਜ ਕੱਲ੍ਹ ਦੀਆਂ ਜਿਹੜੀਆਂ ਮਾਡਲ ਕੁੜੀਆਂ ਨੇ, ਉਹ ਤੰਦੂਰ ਕਿੱਥੇ ਬਣਾ ਲੈਣਗੀਆਂ? ਤੰਦੂਰ 'ਚ ਰੋਟੀ ਕਿੱਥੋਂ ਲਾਹ ਲੈਣਗੀਆਂ? ਹਾਂ, ਅੱਗ 'ਚ ਹੱਥ ਪੈਂਦਾ ਤੇ ਫਿਰ ਰੋਟੀ ਜਦੋਂ ਗਰਮ ਗਰਮ ਮਿਲਦੀ ਤੇ ਬੰਦੇ ਨੂੰ ਆਨੰਦ ਆ ਜਾਂਦਾ। ਜੇ ਬਰਕਤ ਲੈਣੀ ਅੱਗ ਦੇ ਪਰਮੇਸ਼ਵਰ ਤੋਂ, ਤੇ ਵੜਨਾ ਕਿੱਥੇ ਪੈਣਾ?
ਅੱਗ ਦੇ ਵਿੱਚ।
ਹਾਂ?
ਅੱਗ ਦੇ ਵਿੱਚ।
ਅੱਗ ਦੇ ਵਿੱਚ। ਤੇ ਜਿਹੜੇ ਲੋਕ ਅੱਗ 'ਚ ਵੜ ਜਾਂਦੇ ਆ ਨਾ, ਤੇ ਉਹਨਾਂ ਨੂੰ ਕਹਿੰਦੇ ਆ, "ਉਹਨੂੰ ਬੁਲਾ ਲਈਏ ਵਿਆਹ ਤੇ?" ਕਹਿੰਦੇ, "ਰਹਿਣ ਦੇ, ਉਹਨੂੰ ਨਾ ਬੁਲਾ, ਉਹਨੇ ਸਾਰੀ ਦਿਹਾੜੀ ਯਿਸੂ ਯਿਸੂ ਹੀ ਕੀਤੀ ਜਾਣਾ। ਉਹਨੂੰ ਨਾ ਬੁਲਾ ਯਾਰ ਇੱਥੇ, ਉਹਨੂੰ ਯਿਸੂ ਤੋਂ ਬਿਨਾਂ ਹੋਰ ਕੋਈ ਕੰਮ ਹੀ ਨਹੀਂ ਹੈਗਾ।" ਕਿਉਂਕਿ ਉਹ ਕਿਹੜੇ ਨੇ?
ਅੱਗ ਦੇ ਪਰਮੇਸ਼ਵਰ।
ਹਾਂ, ਤੇ ਜਿਹੜੇ ਅੱਗ ਵਾਲੇ ਨਹੀਂ, ਉਹਨਾਂ ਨੂੰ ਕਾਰਡ ਆਉਂਦਾ, ਪਾਸਟਰ ਨੂੰ ਵੀ ਕਾਰਡ ਆਉਂਦਾ, ਐਤਵਾਰ ਆ ਜਾ। ਪਾਸਟਰ ਕਹਿੰਦਾ, "ਚਰਚ ਤੇ ਰੋਜ਼ ਲੱਗਦੀ, ਚਲੋ ਐਤਵਾਰ ਵਿਆਹ ਅਟੈਂਡ ਕਰਦੇ ਆ।" ਇਹ ਅੱਗ ਦਾ ਪਰਮੇਸ਼ਵਰ ਏ। ਖੁਦਾ ਦੇ ਲੋਕੋ, ਇਹ ਗੱਲਾਂ ਇੱਥੇ ਹੀ ਖਤਮ ਨਹੀਂ ਹੋਈਆਂ। ਕਲਾਮ ਦੇ ਵਿੱਚ ਪੜ੍ਹ ਸਕਦੇ ਹੋ, ਕੂਚ 19 ਅਧਿਆਇ ਉਹਦੀ 18 ਆਇਤ ਤੋਂ।
ਅਤੇ ਸਾਰੇ ਸਨਈ ਪਹਾੜ ਤੋਂ ਧੂੰਆਂ ਨਿਕਲਦਾ ਸੀ, ਕਿਉਂ ਜੋ ਯਹੋਵਾ ਅੱਗ ਵਿੱਚ ਉਸ ਦੇ ਉੱਤੇ ਉਤਰਿਆ। ਅਤੇ
ਆਮੀਨ। ਇੱਥੇ ਪਰਮੇਸ਼ਰ ਨੇ ਕਿਹਾ ਕਿ ਮੂਸਾ ਨੂੰ ਸਨਈ ਪਹਾੜ ਤੇ ਲੋਕਾਂ ਨੂੰ ਇਕੱਠੇ ਕਰ। ਜਦੋਂ ਸਾਰੇ ਇਕੱਠੇ ਹੋਏ ਸਨਈ ਪਹਾੜ ਤੇ, ਤੇ ਪਰਮੇਸ਼ਰ ਕਿਹਦੇ ਚ ਉਤਰਿਆ?
ਅੱਗ ਵਿੱਚ।
ਹਾਂ?
ਅੱਗ ਵਿੱਚ।
ਕਹਿੰਦਾ ਪਹਾੜ ਤੇ ਧੂੰਆਂ ਨਿਕਲਦਾ ਸੀ, ਕਾਲੀਆਂ ਘਟਾਂ ਹੋ ਗਈਆਂ ਸੀ, ਤੇ ਅੱਗ ਦੇ ਵਿੱਚੋਂ ਕੀ ਹੋਇਆ?
ਪਰਮੇਸ਼ਰ ਉਤਰਿਆ।
ਹਾਂ?
ਯਹੋਵਾ ਉਤਰਿਆ।
ਕਹਿੰਦਾ ਅੱਗ ਦੇ ਵਿੱਚੋਂ ਯਹੋਵਾ ਉਤਰਿਆ। ਐਸੇ ਪਰਮੇਸ਼ਰ ਦੀ ਇਬਾਦਤ ਕਰਦੇ ਹੋ, ਇੰਨਾ ਡਰ ਹੋਣਾ ਚਾਹੀਦਾ ਤੁਹਾਡੇ ਅੰਦਰ, ਇੰਨਾ ਤੁਹਾਡਾ ਕਲੇਜਾ ਕੰਬਣਾ ਚਾਹੀਦਾ ਕਿ ਮੈਂ ਇਬਾਦਤ ਪ੍ਰਭੂ ਦੀ ਕਰਨ ਲੱਗਾ ਵਾਂ। ਤੇ ਜਿਹੜੇ ਪ੍ਰਭੂ ਦੀ ਤੁਸੀਂ ਇਬਾਦਤ ਕਰਦੇ ਹੋ, ਉਹ ਬਹੁਤ ਵੱਡਾ ਹੈ। ਅੱਜ ਤੁਹਾਡੀਆਂ ਮੁਸ਼ਕਲਾਂ ਬੜੀਆਂ ਵੱਡੀਆਂ ਹੋਣਗੀਆਂ, ਤੁਹਾਨੂੰ ਲੱਗਦਾ ਹੋਣਾ ਕਿ ਬਸ ਕਹਾਣੀ ਇੱਥੇ ਹੀ ਖਤਮ ਹੋ ਜਾਣੀ ਹੈ, ਪਰ ਤੁਸੀਂ ਅੱਗ ਨਾਲ ਭਰੇ ਪਰਮੇਸ਼ਰ ਦੀ ਇਬਾਦਤ ਕਰਦੇ ਹੋ, ਕਹਾਣੀਆਂ ਖਤਮ ਨਹੀਂ, ਕਹਾਣੀਆਂ ਸ਼ੁਰੂ ਹੋ ਗਈਆਂ ਤੁਹਾਡੀਆਂ।
ਆਮੀਨ।
ਅੱਗ ਨਾਲ ਭਰੇ ਪਰਮੇਸ਼ਰ ਦੀ ਇਬਾਦਤ ਕਰਨ ਆ ਗਏ ਹੋ ਤੁਸੀਂ। ਕਿਹਦੀ? ਅੱਗ ਨਾਲ ਭਰੇ ਪਰਮੇਸ਼ਰ ਦੀ। ਤੁਹਾਡੇ ਅੰਦਰ ਅੱਗ ਬਲੇਗੀ। ਕਈ ਵਾਰੀ ਬੰਦਾ ਚਰਚ ਦੇ ਵਿੱਚ, ਉਹਨੇ ਚਰਚ ਅਟੈਂਡ ਕੀਤੀ ਹੁੰਦੀ ਏ, ਉਹਨੇ ਚਰਚ ਅਟੈਂਡ ਕੀਤੀ ਹੁੰਦੀ, ਪ੍ਰੀਸਟ ਨੇ ਉਹਦੇ ਸਿਰ ਤੇ ਹੱਥ ਰੱਖਿਆ ਹੁੰਦਾ ਏ, ਪਾਕ ਰੂਹ ਦਾ ਮਸਹ ਹੁੰਦਾ ਉਹਦੇ ਉੱਤੇ, ਉਹ ਦੁਨੀਆ ਤੋਂ ਵੱਖਰੀਆਂ ਗੱਲਾਂ ਕਰਨੀਆਂ ਸ਼ੁਰੂ ਕਰ ਦਿੰਦਾ। ਮਸਹ ਵਾਲੇ ਬੰਦੇ ਦੀ ਨਿਸ਼ਾਨੀ ਇਹ ਹੋਏਗੀ, ਮਸਹ ਵਾਲੇ ਬੰਦੇ ਦੀ ਨਿਸ਼ਾਨੀ ਇਹ ਹੋਏਗੀ, ਉਹਦੀਆਂ ਗੱਲਾਂ ਕਿਹੋ ਜਿਹੀਆਂ ਹੋਣਗੀਆਂ? ਵੱਖਰੀਆਂ ਹੋਣਗੀਆਂ। ਮਸਹ ਵਾਲੇ ਬੰਦੇ ਦੀ ਇਹ ਨਿਸ਼ਾਨੀ ਹੁੰਦੀ ਏ, ਉਹਦੀਆਂ ਗੱਲਾਂ ਵੱਖਰੀਆਂ ਹੁੰਦੀਆਂ ਨੇ। ਉਹ ਅੱਗ ਨਾਲ ਭਰਿਆ ਹੁੰਦਾ ਬੰਦਾ, ਪਾਕ ਰੂਹ ਦੀ ਅੱਗ ਹੁੰਦੀ ਉਹਦੇ ਅੰਦਰ। ਉਹ ਚਰਚ ਦੇ ਵਿੱਚੋਂ ਅੱਗ ਲੈ ਕੇ ਆਇਆ ਹੁੰਦਾ ਏ ਤੇ ਜਾਂਦਾ ਉਹਨਾਂ ਲੋਕਾਂ ਦੇ ਕੋਲ ਏ, ਉਹਨਾਂ ਨਾਲ ਗੱਲਾਂ ਕਰਦਾ ਏ, ਵਿਹਲੜ ਜਿਹਾ ਲੋਕਾਂ ਦੇ ਨਾਲ ਰਹਿਣਾ ਸ਼ੁਰੂ ਕਰ ਦਿੰਦਾ। ਕਹਿੰਦਾ, ਮੈਂ ਚਰਚ ਦੇ ਵਿੱਚ ਵੇਖਿਆ ਦਰਸ਼ਨ, ਪ੍ਰੀਸਟ ਹੱਥ ਦੇ ਵਿੱਚ ਮਾਈਕ ਸੀ, ਉਹ ਪ੍ਰੋਫਿਟ ਦੇ ਹੱਥ ਦੇ ਵਿੱਚ ਮਾਈਕ ਸੀ, ਉਹ ਬੜਾ ਰੱਬ ਅੱਗੇ ਗੱਜ ਗੱਜ ਕੇ ਕਹਿ ਰਿਹਾ ਸੀਗਾ ਕਿ ਅੱਗ ਦਾ ਪਰਮੇਸ਼ਵਰ ਤੁਹਾਨੂੰ ਬਰਕਤ ਦੇ ਰਿਹਾ ਏ, ਅੱਗ ਦਾ ਪਰਮੇਸ਼ਵਰ ਤੁਹਾਡੇ ਲਈ ਰਾਹ ਖੋਲ੍ਹ ਰਿਹਾ ਏ, ਅੱਗ ਦਾ ਪਰਮੇਸ਼ਵਰ ਏ ਜਿਹੜਾ ਤੁਹਾਡੇ ਵੱਡੇ ਵੱਡੇ ਕੰਮ ਕਰ ਰਿਹਾ ਏ। ਉਹ ਉਹਨਾਂ ਨੂੰ ਦੱਸਦਾ, ਉਹ ਕਹਿੰਦੇ, ਲੈ, ਇਹ ਵਹਿਮ ਭਰਮ ਏ। ਉਹ ਕੀ ਕਹਿੰਦੇ? ਇਹ ਕੀ ਏ? ਇਹ ਵਹਿਮ ਭਰਮ ਏ, ਇਹ ਹਿਪਨੋਟਾਈਜ਼ ਕੀਤੇ ਲੋਕ ਨੇ। ਤੂੰ ਕਿੱਥੇ ਗਿਆ ਚਲਾ? ਠੀਕ ਏ, ਤੂੰ ਮੱਥਾ ਟੇਕਿਆ, ਆ ਗਿਆ, ਲੰਗਰ ਖਾਧਾ, ਵਾਧੂ ਏ। ਉਹ ਤੁਹਾਡੀ ਬਲਦੀ ਅੱਗ ਦੇ ਵਿੱਚ ਕੀ ਕਰ ਦਿੰਦੇ? ਪਾਣੀ ਪਾ ਦਿੰਦੇ ਨੇ। ਚਰਚ ਚੋਂ ਲੈ ਕੇ ਕੀ ਆਏ? ਤੇ ਲੋਕਾਂ ਦੇ ਵਿੱਚ ਗਏ ਤੇ ਕੀ ਕਰਤਾ ਉਹਨਾਂ? ਹਾਂ, ਪਾਣੀ ਪਾਤਾ। ਤੁਹਾਡੀਆਂ ਗੱਲਾਂ ਦਾ ਮੁੱਲ ਉਹਨਾਂ ਲੋਕਾਂ ਨੂੰ ਨਹੀਂ ਪਤਾ। ਤੁਹਾਡੇ ਅੱਗ ਦੀ ਕਦਰ ਉਹਨਾਂ ਲੋਕਾਂ ਨੂੰ ਨਹੀਂ ਪਤਾ। ਤੁਹਾਡੇ ਮਸਹ ਦੀ ਉਹਨਾਂ ਲੋਕਾਂ ਨੂੰ ਪਛਾਣ ਨਹੀਂ ਹੈ। ਤੁਹਾਡਾ ਜਿਹੜਾ ਰਹਿਣ ਸਹਿਣ ਉਹਨਾਂ ਨੂੰ ਨਹੀਂ ਪਤਾ। ਉਹਨਾਂ ਨੂੰ ਇਹ ਪਤਾ ਹੈ ਕਿ ਤੁਹਾਨੂੰ 25 ਲੱਖ ਰੁਪਈਆ ਦਿੱਤਾ ਹੈ ਤੇ ਕ੍ਰਿਸਚਨ ਬਣਾਤਾ ਹੈ। ਤੁਹਾਨੂੰ ਪਾਸਟਰ ਨੇ ਸੌਦਾ ਲੈ ਕੇ ਦਿੱਤਾ, ਤੁਸੀਂ ਕ੍ਰਿਸਚਨ ਬਣ ਗਏ ਜੇ। ਪਾਸਟਰ ਨੇ ਤੁਹਾਡੀ ਛੋਟੀ ਮੋਟੀ ਮਦਦ ਕੀਤੀ ਹੈ, ਤੁਸੀਂ ਈਸਾਈ ਬਣ ਗਏ ਹੋ। ਪਰ ਨਹੀਂ, ਉਹਨਾਂ ਨੂੰ ਇਹ ਨਹੀਂ ਪਤਾ, ਇਹ ਕੋਲੇ ਬੁਝੇ ਹੋਏ ਸੀਗੇ ਤੇ ਪਾਸਟਰ ਨੇ ਗੱਲਾਂ ਕਰਕੇ ਇਹਨਾਂ 'ਚ ਅੱਗ ਮਚਾ ਕੇ ਰੱਖ ਦਿੱਤੀ ਹੈਗੀ ਹੈ।
ਕਈ ਵਾਰੀ ਤੁਸੀਂ ਦੁਆਵਾਂ ਕਰਦੇ ਹੋ, ਲੋਕ ਕਹਿੰਦੇ, "ਇਹਦੇ ਨਾਲ ਕੀ ਹੋਵੇਗਾ?" ਤੁਸੀਂ ਚਰਚ ਆਉਂਦੇ ਹੋ, ਕਹਿਣਗੇ, "ਇਹਦੇ ਨਾਲ ਕੀ ਹੋ ਜਾਏਗਾ?" ਤੁਹਾਡੇ ਹੱਥ 'ਚ ਬਾਈਬਲ ਫੜੀ ਹੁੰਦੀ, ਉਹ ਕਹਿੰਦੇ ਨੇ, "ਇਹ ਛੋਟੀ ਜਿਹੀ ਕਿਤਾਬ ਕੀ ਕਰ ਲੈਗੀ?" ਤੁਸੀਂ ਘਰੇ ਆਰਾਧਨਾ ਕਰਦੇ ਹੋ, ਮਜ਼ਾਕ ਉਡਾਉਂਦੇ, "ਇਹਦੇ ਨਾਲ ਕੀ ਹੋ ਜਾਏਗਾ?" ਪਰ ਜਿੱਦਣ ਅੱਗ ਦਾ ਪਰਮੇਸ਼ਰ ਤੁਹਾਡੇ ਘਰੇ ਕਰਦਾ ਹੈ, ਉਹ ਤੁਹਾਡੇ ਪੁਆਂਦੀਆਂ ਵਿੱਚ ਆ ਕੇ ਬਹਿ ਜਾਂਦੇ ਨੇ, "ਇਹ ਕਿੱਦਾਂ ਹੋ ਗਿਆ? ਇਹ ਕਿੰਨੇ ਕਰਤਾ? ਇਹ ਤੇ ਔਖਾ ਹੀ ਬੜਾ ਸੀ।" ਤੇ ਫਿਰ ਤੁਹਾਡੇ ਮੂੰਹ ਦੇ ਵਿੱਚੋਂ ਜਵਾਬ ਨਿਕਲਣਾ ਚਾਹੀਦਾ, "ਇਹ ਕਿਸੇ ਬੰਦੇ ਨੇ ਨਹੀਂ, ਅੱਗ ਦੇ ਪਰਮੇਸ਼ਵਰ ਨੇ ਕਰ ਦਿੱਤਾ ਹੈਗਾ।" ਪਾਣੀ ਲੋਕਾਂ ਦੇ ਹੱਥ ਦੇ ਵਿੱਚ ਜੇ, ਆਪਣੀ ਅੱਗ ਬਚਾ ਕੇ ਰੱਖਣੀ ਏ। ਵਿਹਲੜ ਜਿਹੇ ਲੋਕ ਆਣਗੇ ਤੁਹਾਡੇ ਬੱਚਿਆਂ ਨੂੰ ਬੁਲਾਉਣ ਲਈ। ਵਿਹਲੇ ਜਿਹੇ ਬੰਦੇ, ਕਈ ਬੰਦਿਆਂ ਦੇ ਵਿੱਚ ਐਸੀ ਸਪਿਰਿਟ ਕੰਮ ਕਰਦੀ, ਉਹ ਜਿੰਨੀ ਦੇਰ ਸੱਤ ਘਰਾਂ ਦੇ ਵਿੱਚੋਂ ਨਾ ਹੋ ਕੇ ਆਉਣ, ਉਹਨਾਂ ਨੂੰ ਰੋਟੀ ਨਹੀਂ ਹਜਮ ਹੁੰਦੀ। ਉਹਨੂੰ ਆਪਦੇ ਘਰ ਦਾ ਨਹੀਂ ਪਤਾ ਹੁੰਦਾ ਕਿ ਮੇਰੇ ਘਰ ਦੇ ਵਿੱਚ ਸਬਜ਼ੀ ਕੀ ਬਣੀ ਏ, ਪਰ ਉਹਨੂੰ ਸੱਤਾਂ ਘਰਾਂ ਦੇ ਵਿੱਚ ਪਤਾ ਹੁੰਦਾ ਕਿ ਸਬਜ਼ੀ ਕੀ ਬਣੀ। ਇੱਕ ਦੁਸ਼ਟ ਆਤਮਾ ਉਹਦੇ ਅੰਦਰ। ਉਹ ਇੱਕ ਘਰ ਦੇ ਵਿੱਚੋਂ ਲੰਘੇਗਾ, ਉਧਰੋਂ ਚਾਹ ਪੀ ਕੇ, ਉਹ ਖੱਟੀਆਂ ਮਿੱਠੀਆਂ ਗੱਲਾਂ ਕਰਕੇ ਫਿਰ ਦੂਜੇ ਘਰ ਦੇ ਵਿੱਚ ਜਾਏਗਾ, ਉਧਰੋਂ ਇੱਕ ਅੱਧੀ ਰੋਟੀ ਖਾ ਕੇ ਫਿਰ ਇੱਧਰ ਉਧਰ ਦੀਆਂ ਗੱਲਾਂ ਕਰਕੇ ਫਿਰ ਤੀਜੇ ਘਰ ਦੇ ਵਿੱਚ ਜਾਏਗਾ, ਇੱਧਰ ਉਧਰ ਦੀਆਂ ਗੱਲਾਂ ਕਰਕੇ ਸਾਢੇ ਕੁ 9, 10 ਵਜੇ ਉਹ ਘਰੇ ਵੜ ਜਾਏਗਾ। ਉਹਨੇ ਇਹ ਨਹੀਂ ਪੁੱਛਣਾ ਮੇਰੇ ਬੱਚੇ ਕਿੱਥੇ ਨੇ, ਉਹਨੇ ਇਹ ਨਹੀਂ ਪੁੱਛਣਾ ਘਰੇ ਕੀ ਬਣਿਆ, ਕੀ ਨਹੀਂ ਬਣਿਆ। ਉਹਨੂੰ ਪਤਾ ਕਾਹਦਾ? ਸੱਤਾਂ ਘਰਾਂ ਦਾ, ਤੇ ਆਪਦੇ ਘਰ ਦਾ ਨਹੀਂ ਪਤਾ। ਐਸੇ ਲੋਕਾਂ ਤੋਂ ਬਚ ਕੇ ਰਹਿਣਾ। ਇੱਕ ਗੰਦੀ ਸਪਿਰਿਟ ਵਾਲੇ ਲੋਕ ਹੁੰਦੇ ਨੇ, ਉਹ ਤੁਹਾਡੇ ਘਰ ਦੇ ਵਿੱਚ ਇੱਕ ਤੋਂ ਦੂਜੇ ਦਿਨ ਆ ਗਏ, ਤੁਹਾਡੇ ਘਰ ਦੇ ਵਿੱਚ ਇਹ ਚੀਜ਼ਾਂ ਦਾ ਜਿਹੜਾ ਉਥਲ ਪੁਥਲ ਮਚ ਜਾਏਗਾ। ਅੱਗ ਦੇ ਪਰਮੇਸ਼ਰ ਨੂੰ ਕਹਿਣਾ ਹੈ ਕਿ ਮੇਰੇ ਘਰ ਦੀ ਸੁਰੱਖਿਆ ਕਰ। ਅੱਗ ਦੇ ਪਰਮੇਸ਼ਰ ਨੂੰ ਕਹਿਣਾ ਕਿ ਮੇਰੇ ਬੱਚਿਆਂ ਨੂੰ ਸਾਂਭ। ਅੱਗ ਦੇ ਪਰਮੇਸ਼ਰ ਨੂੰ ਕਹਿਣਾ ਕਿ ਮੇਰੇ ਪਤੀ ਨੂੰ ਸਾਂਭ। ਅੱਗ ਦੇ ਪਰਮੇਸ਼ਰ ਨੂੰ ਕਹਿਣਾ ਹੈ ਕਿ ਮੇਰੇ ਕਾਰੋਬਾਰ ਨੂੰ ਸਾਂਭ। ਉਹ ਪਰਮੇਸ਼ਰ ਕਿਹੜਾ? ਅੱਗ ਦਾ ਪਰਮੇਸ਼ਰ ਹੈ।